ਰੋਟੀ ਖਾਦੀ ਏ ਕਿ ਨਹੀਂ, ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਨਾ, ਬਾਕੀ ਸਾਰੇ ਪੁੱਛਦੇ। ਵਿਨੀਪੈਗ ਵਾਲੇ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਕਿ ਮਿੱਟੀ ਦਾ ਬਾਵਾ ਰਣਜੀਤ ਬਾਵਾ, ਜਿਹੜਾ ਕਿ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਸ਼ੋਅ ਲੈ ਕੇ ਆ ਰਹੇ ਨੇ ਤੁਹਾਡੇ ਵਿਨੀਪੈਗ ਸ਼ਹਿਰ ਵਿੱਚ। ਤੇ ਬਹੁਤ ਹੀ ਪਰਿਵਾਰਕ ਸ਼ੋਅ ਹੈ। ਸੋ ਮੈਂ ਇਹੀ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਇਹ ਸ਼ੋਅ ਮਿਸ ਨਾ ਕਰੋ। ਕਿ ਸੋ ਬੜੇ ਉਹਨਾਂ ਨੇ ਨਵੇਂ ਗਾਣੇ ਵੀ ਐਡ ਕੀਤੇ ਨੇ ਤੇ ਜਿਹਨੂੰ ਜਿਹੜਾ ਕਿ ਆਪਣਾ ਸੁਖਜਿੰਦਰ ਸੰਧੂ ਵੀ ਕਰਾ ਰਹੇ, ਨਾਲ ਰਾਜਨ ਬਰਾੜ ਜੀ ਕਰਾ ਰਹੇ ਨੇ। ਉਹਨਾਂ ਦਾ ਨੰਬਰ ਮੈਂ ਕੈਪਸ਼ਨ 'ਚ ਮੈਂਸ਼ਨ ਕਰ ਦਾਂਗਾ। ਸੋ ਉਹਨਾਂ ਵੱਲੋਂ ਅੱਜ ਪੋਸਟਰ ਰਿਲੀਜ਼ ਕੀਤਾ ਜਾ ਰਿਹਾ ਵਿਨੀਪੈਗ ਵਿੱਚ। ਸੋ ਆਜੋ।
ਸਤਿ ਸ਼੍ਰੀ ਅਕਾਲ ਜੀ ਸਾਰੇ ਵਿਨੀਪੈਗ ਵਾਸੀਆਂ ਨੂੰ ਜੀ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਉੱਨੀ ਸਤੰਬਰ ਨੂੰ ਸੈਂਟੇਨੀਅਲ ਕਨਸਰਟ ਹਾਲ ਦੇ ਵਿੱਚ ਰਣਜੀਤ ਬਾਵਾ ਜੀ ਦਾ ਸ਼ੋਅ ਹੋ ਰਿਹਾ ਜੀ, ਜੋ ਕਿ ਅ, ਪਰਿਵਾਰਕ ਸ਼ੋਅ ਹੈ ਜੀ, ਇੱਕ ਫੋਕ ਆਰਟਿਸਟ ਨੇ।
ਸਤਿ ਸ਼੍ਰੀ ਅਕਾਲ ਵਿਨੀਪੈਗ ਵਾਲਿਓ, ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ ਰਣਜੀਤ ਬਾਵਾ ਫੋਕ ਸਟਾਰ ਕੈਨੇਡਾ ਟੂਰ ਦਾ Winnipeg live. ਇਹ ਜਿਹੜਾ ਸ਼ੋਅ ਹੈ ਜੀ, ਹੋਣ ਜਾ ਰਿਹਾ ਸੈਪਟੈਂਬਰ ਉੱਨੀ, ਦਿਨ ਸ਼ੁੱਕਰਵਾਰ। ਵੈਨਿਊ ਹੈਗਾ ਜੀ ਸੈਂਟੇਨੀਅਲ ਕਨਸਰਟ ਹਾਲ। ਤੁਸੀਂ ਜਿਹੜੀਆਂ ਇਹਦੀਆਂ ਟਿਕਟਾਂ ਆ, ਤੁਸੀਂ ਆਨਲਾਈਨ ਟਿਕਟਾਂ ਖਰੀਦੋ ਜਾ ਕੇ, ਟਿਕਟਾਂ ਅਫੀਸ਼ੀਅਲ ਵੈਬਸਾਈਟ ਤੇ ਮਿਲ ਜਾਣਗੀਆਂ। ਔਰ ਅੱਜ ਅਸੀਂ ਸਾਰੀ ਟੀਮ, ਸਾਰੇ ਦੋਸਤ, ਸਾਰੇ ਭਰਾ ਇਕੱਠੇ ਹੋਏ ਆ ਇਸ ਇਵੈਂਟ ਦਾ ਪੋਸਟਰ ਰਿਲੀਜ਼ ਕਰਨ ਲਈ। ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕਰਦੇ ਆ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਵੱਡੇ ਵੀਰਾਂ ਨੇ ਦੱਸਿਆ ਕਿ ਆਪਣੇ ਰਣਜੀਤ ਬਾਵਾ ਜੀ ਦਾ ਸ਼ੋਅ ਆ ਰਿਹਾ ਜੀ ਸਤੰਬਰ ਉੱਨੀ ਨੂੰ, ਦਿਨ ਫਰਾਈਡੇ, ਤੇ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਟਿਕਟਾਂ ਲੈ ਕੇ ਸ਼ੋਅ ਨੂੰ ਸਕਸੈਸਫੁਲ ਬਣਾ ਕੇ, ਇਹ ਪਰਿਵਾਰਿਕ ਸ਼ੋਅ ਆ ਜੀ, ਤੇ ਧੰਨਵਾਦ ਤੁਹਾਡਾ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵਿਨੀਪੈਗ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਐਂਟਰਟੇਨਮੈਂਟ ਲਈ ਲੈ ਕੇ ਆ ਰਹੇ ਹਾਂ ਪੰਜਾਬ ਦੀ ਉਹ ਬੁਲੰਦ ਆਵਾਜ਼, ਸੱਭਿਆਚਾਰਕ ਗਾਇਕ, ਜਿਨ੍ਹਾਂ ਨੇ ਆਪਣੀ ਗਾਇਕੀ ਅਤੇ ਗੀਤਾਂ ਰਾਹੀਂ ਅਕਸਰ ਹਰ ਦਾ ਦਿਲ ਜਿੱਤਿਆ, ਪੰਜਾਬ ਅਤੇ ਪੰਜਾਬੀਆਂ ਦੀ ਸ਼ਾਨ ਬਾਈ ਰਣਜੀਤ ਬਾਵਾ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਸਮੇਤ ਇਸ ਸ਼ੋਅ ਨੂੰ ਆਨੰਦ ਮਾਣਨਾ ਅਤੇ ਇਸ ਸ਼ੋਅ ਦੀ ਰੌਣਕ ਨੂੰ ਵਧਾਉਣਾ। ਸਾਡੀ ਸਾਰੀ ਟੀਮ ਵੱਲੋਂ ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।